ਜੋ ਕਰਮਚਾਰੀ ਸਾਥੀਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਸੋ ਦੋਸਤੋ, ਸਭ ਤੋਂ ਪਹਿਲੇ ਤਾੜੀਆਂ ਆਪਣੇ ਲਈ ਕਿ ਤੁਸੀਂ ਐਡੀ ਵੱਡੀ ਗਿਣਤੀ ਚ ਆਏ। ਜ਼ੋਰਦਾਰ ਤਾੜੀਆਂ, ਹਰ ਕੋਈ ਤਾੜੀ ਮਾਰੂਗਾ ਆਪਣੇ ਲਈ। ਦੋਸਤੋ, ਇਹ ਪਹਿਲਾ ਪ੍ਰੈਕਟੀਕਲ ਸੀਗਾ ਕਿ ਆਪਾਂ ਜੂਨ ਮਹੀਨੇ ਦੇ ਵਿੱਚ ਤਪਦੀ ਗਰਮੀ ਦੇ ਵਿੱਚ ਇੱਥੇ ਬੈਠੇ ਹਾਂ। ਆਮ ਤੌਰ ਕਰਕੇ ਇਹ ਧਾਰਨਾ ਬਣੀ ਹੁੰਦੀ ਸੀਗੀ ਕਿ ਗਰਮੀਆਂ ਦੇ ਵਿੱਚ ਐਕਸ਼ਨ ਕਾਮਯਾਬ ਨਹੀਂ ਹੁੰਦੇ, ਇਸ ਕਰਕੇ ਸਰਦੀਆਂ ਦੇ ਵਿੱਚ ਕਰੀਦੇ, ਲੋਕ ਆਉਂਦੇ ਨਹੀਂ। ਇਸੇ ਕਰਕੇ ਸਾਨੂੰ ਲਗਾਤਾਰ ਕੰਪੇਨ ਕਰਨੀ ਪਈ ਕਿ ਮਨੋਵਿਗਿਆਨਿਕ ਤੌਰ ਤੇ ਅਸੀਂ ਜਿਹੜਾ ਤਿਆਰ ਹੋ ਜਾਈਏ ਕਿ ਅਸੀਂ ਰੈਲੀ ਦੇ ਵਿੱਚ ਜਾਣਾ। ਸੋ ਧੰਨਵਾਦੀ ਹਾਂ ਮੈਂ ਆਪਣੇ ਸਾਥੀਆਂ ਦਾ, ਆਪਣੀ ਟੀਮ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ। ਇਹਨਾਂ ਲਈ ਵੀ ਸਾਰਿਆਂ ਲਈ ਤਾੜੀਆਂ। ਦੂਜੀ ਇਹ ਇੰਤਜ਼ਾਮ ਜਿਹੜਾ ਸੀਗਾ ਗਰਮੀ ਨੂੰ ਮੁੱਖ ਰੱਖ ਕੇ ਕਿ ਬੈਠਣ ਜੋਗਾ ਤੇ ਕਰ ਦਿੱਤਾ ਜਾਵੇ, ਚਾਹੇ ਆਪਾਂ ਏਸੀਆਂ 'ਚ ਬੈਠਦੇ ਹਾਂ, ਗਰਮੀ ਬਹੁਤ ਜ਼ਿਆਦਾ, ਉਨੀ ਠੰਡਕ ਤਾਂ ਨਹੀਂ ਗਈ, ਪਰ ਫਿਰ ਵੀ ਕੋਸ਼ਿਸ਼ ਕੀਤੀ, ਬਹੁਤ ਵਧੀਆ ਇੰਤਜ਼ਾਮ ਕੀਤਾ, ਵਧਾਈ ਦੇ ਪਾਤਰ ਆ ਸੁਸ਼ੀਲ ਫੌਜੀ ਜੀ ਦੇ ਜਿਹੜੀ ਟੀਮ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਜਦੋਂ ਤੋਂ ਆਪਣੀ ਕੰਪੇਨ ਚੱਲ ਰਹੀ ਸੀ, ਉਹ ਐਕਸ਼ਨ ਸੀਗੇ, ਉਹ ਕੱਲੀ ਉਹਨੂੰ ਕੰਪੇਨ ਨਾ ਸਮਝੋ, ਕਿਉਂਕਿ ਜਦੋਂ ਆਪਾਂ ਮਿੰਨੀ ਸੈਕਟਰੀਏਟ ਦੇ ਵਿੱਚ ਕੰਪੇਨ ਕਰਨ ਗਏ, ਤੁਸੀਂ ਦੇਖਿਆ ਉਹ ਰੈਲੀ ਦਾ ਰੂਪ ਸੀਗਾ। ਆਪਾਂ ਸੱਤ ਫਲੋਰ ਤੋਂ ਫਲੋਰ ਵਾਈਜ਼ ਸਪੀਚਾਂ ਕਰਦੇ ਕਰਦੇ ਗਰਾਊਂਡ ਫਲੋਰ ਤੇ ਆਏ ਸੀਗੇ ਤੇ ਸਾਰਾ ਦਫ਼ਤਰ ਉਸ ਸਮੇਂ ਨਾਲ ਘੁੰਮ ਰਿਹਾ ਸੀਗਾ। ਸੋ ਉਹ ਜਿਹੜੀ ਸੀ ਉਹਦੇ ਅਸਰ ਪਿਆ ਐਡਮਿਨਿਸਟ੍ਰੇਸ਼ਨ ਤੇ, ਗੱਲਬਾਤ ਚੱਲੀ, ਫਾਈਲਾਂ ਮੂਵ ਹੋਈਆਂ, ਉਹਨਾਂ ਦੇ ਵਿੱਚੋਂ ਸਟੈਪ ਅਪ ਦੀ ਲੈਟਰ ਇੱਕ ਨਿਕਲੀ। ਸੋ ਤੁਹਾਡੀ ਮਿਹਨਤ ਕਰਕੇ, ਇਹਨਾਂ ਦੀ ਮਿਹਨਤ ਕਰਕੇ ਹੀ ਉਹ ਜਿਹੜੀ ਲੈਟਰ ਇਸ਼ੂ ਹੋਈ ਆ। ਉਹ ਜੋ ਸੁਸ਼ੀਲ ਜੀ ਨੇ ਦੱਸਿਆ ਕਿ ਕੁਝ ਲੈਟਰਾਂ ਹੋਰ ਇਸ਼ੂ ਹੋਣ ਵਾਲੀਆਂ ਨੇ, ਕਿਉਂਕਿ ਸਾਨੂੰ ਪਤਾ ਸੀਗਾ ਕਿ ਉਹ ਫਾਈਲਾਂ ਆਪਣੀ ਫਾਈਨਲ ਸਟੇਜ ਤੇ ਨੇ, ਲੇਕਿਨ ਪ੍ਰੋਬਲਮ ਕੀ ਹੋ ਰਹੀ ਸੀਗੀ, ਉਹ ਤੋਂ ਹਿੱਲ ਜੁਲ ਨਹੀਂ ਸੀ ਰਹੀਆਂ। ਜਿਹੜਾ ਸਾਡਾ ਮੁਲਾਕਾਤ ਦਾ ਸਮਾਂ ਚੱਲ ਰਿਹਾ ਸੀਗਾ, ਮੀਟਿੰਗਾਂ ਦਾ ਸਿਲਸਿਲਾ, ਉਹ ਕਾਫੀ ਹੱਦ ਤੱਕ ਬੰਦ ਹੋਇਆ ਪਿਆ ਸੀ, ਲੇਕਿਨ ਐਕਸ਼ਨਾਂ ਦੇ ਨਾਲ ਉਹ ਦੁਬਾਰਾ ਮੂਵਮੈਂਟ ਸ਼ੁਰੂ ਹੋ ਗਈ। ਜਿਹੜੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ, ਅੱਜ ਵੀ ਮੀਟਿੰਗ ਹੋਈ ਆ ਤੇ ਇੱਕ ਮੀਟਿੰਗ ਜਿਹੜੀ ਆ ਫਿਰ ਆ ਗਈ ਆ। ਜੇ ਅਮਲਾ ਦੇ ਅਧਿਕਾਰੀ ਸਾਹਿਬਾਨ ਹੁਣ ਅਮਲਾ ਪੰਜ ਦੇ ਕਿਰਪਾ ਕਰਕੇ ਉਹ ਕਹਿਣ ਆਏ ਸੀਗੇ ਲੈਟਰ ਇਸ਼ੂ ਹੋ ਗਈ ਆ, ਉਹ ਲੈਟਰ ਵੀ ਲੈ ਆਉਣ। ਉਹ ਲੈਟਰ ਪਹਿਲਾਂ ਅਸੀਂ ਕਿਹਾ ਸੀ ਵੀ ਤੁਸੀਂ ਆ ਕੇ ਨੀਚੇ ਸਾਡੀ ਜਿਹੜੀ ਰੈਲੀ ਆ ਉਹਨੂੰ ਉਹਦੇ ਵਿੱਚ ਦਿਓ ਤੇ ਸੰਬੋਧਿਤ ਕਰੋ। ਸੋ ਸਾਡੇ ਅਧਿਕਾਰੀ ਸਾਹਿਬਾਨ ਸ਼ਾਇਦ ਵਿਚਾਰੇ ਝਾਕੇ ਹੋਣੇ ਆ, ਉਹ ਆਏ ਨਹੀਂ। ਉਹਨਾਂ ਨੇ ਸਾਡੇ ਸੁਪਰਡੈਂਟ ਸਾਹਿਬ ਦੀ ਡਿਊਟੀ ਲਾਤੀ ਕਿ ਤੁਸੀਂ ਜਾ ਕੇ ਲੈਟਰ ਦੇ ਕੇ ਆਓ। ਸੋ ਵੀਰ, ਲੈਟਰ ਤੇ ਦੇ ਦਿਓ ਨਾ, ਹੈਂ ਕਿ ਦੇਣੀ ਨਹੀਂ? ਕਿਹਦੇ ਕੋਲ ਲੈਟਰ ਵੀਰ? ਸੋ ਇਹ ਲੈਟਰ ਲੈ ਕੇ ਆਇਆ, ਲੈਟਰ ਦਿੰਦੇ ਵਿਚਾਰੇ ਸ਼ਰਮਾ ਰਹੇ ਨੇ। ਸੋ ਪੱਚੀ ਤਰੀਕ ਦੀ, ਪੱਚੀ ਤਰੀਕ ਦੀ ਜੀ, ਪੱਚੀ ਛੇ ਪੱਚੀ ਨੂੰ ਜਿਹੜੀ ਆ ਮੀਟਿੰਗ ਆ, ਜਿਹਦੇ ਵਿੱਚ ਪ੍ਰਿੰਸੀਪਲ ਸਕੱਤਰ, ਵਿੱਤ ਸਕੱਤਰ, ਪਰਸੋਨਲ ਸਕੱਤਰ, ਆਮ ਰਾਜ ਪ੍ਰਬੰਧ ਵਿਭਾਗ, ਉਹਨਾਂ ਵੱਲੋਂ ਮੀਟਿੰਗ ਕੀਤੀ ਜਾਏਗੀ। ਜਿਹੜੀ ਅੱਜ ਸਹਿਮਤੀਆਂ ਬਣੀਆਂ, ਜਿਹੜੀਆਂ ਫਾਈਲਾਂ ਫਾਈਨਲ ਸਟੇਜ ਤੇ ਪਹੁੰਚੀਆਂ, ਉਹਨਾਂ ਸੰਬੰਧੀ ਪੱਤਰ ਤੁਰੰਤ ਜਾਰੀ ਕੀਤੇ ਜਾਣਗੇ। ਜਿਵੇਂ ਕਿ ਹਾਊਸ ਜਿਹੜਾ ਫੀਸ ਆ, ਕੀ ਕਹਿੰਦੇ ਨੇ, ਲਾਇਸੈਂਸ ਫੀਸ ਪੰਜ ਪਰਸੈਂਟ ਉਹ ਫਾਈਨਲ ਸਟੇਜ ਤੇ ਪਈ ਸੀਗੀ, ਲੇਕਿਨ ਹਿੱਲ ਨਹੀਂ ਸੀ ਰਹੀ। ਉਹਦੇ ਬਾਰੇ ਹੋ ਗਿਆ ਕਿ ਜਲਦੀ ਤੋਂ ਜਲਦੀ ਜਿਹੜਾ ਲੈਟਰ ਇਸ਼ੂ ਹੋਊਗਾ। ਇਸ ਤਰ੍ਹਾਂ ਜਿਹੜਾ ਸੁਸ਼ੀਲ ਜੀ ਨੇ ਬਾਕੀ ਦੱਸਿਆ, ਸਾਰੇ ਲੈਟਰ ਇਸ਼ੂ ਜਲਦੀ ਹੀ ਕਰ ਦਿੱਤੇ ਜਾਣਗੇ। ਪੱਚੀਵੀਂ ਮੀਟਿੰਗ ਤੋਂ ਬਾਅਦ ਅਸੀਂ ਇਹ ਕਿਹਾ ਸੀ ਵੀ ਸਾਨੂੰ ਚੀਫ ਸੈਕਟਰੀ ਤੋਂ ਘੱਟ ਮੀਟਿੰਗ ਨਹੀਂ ਚਾਹੀਦੀ, ਸਾਨੂੰ ਚੀਫ ਸੈਕਟਰੀ ਦੇ ਲੈਵਲ ਦੀ ਮੀਟਿੰਗ ਦਿੱਤੀ। ਉਹ ਕਹਿੰਦੇ ਪਹਿਲੇ ਆਹ ਮੀਟਿੰਗ ਕਰ ਲਈਏ ਪੱਚੀ ਤਰੀਕ ਨੂੰ, ਕਿਉਂਕਿ ਵਿੱਤ ਸਕੱਤਰ ਸਾਹਿਬ ਨਵੇਂ ਆਇਆ, ਉਹਨਾਂ ਨੂੰ ਅਜੇ ਪਤਾ ਨਹੀਂਗਾ, ਮੁੱਦੇ ਪਤਾ ਲੱਗ ਜਾਣਗੇ, ਉਸ ਤੋਂ ਅਗਲੀ ਮੀਟਿੰਗ ਜਿਹੜੀ ਆ ਉਹ ਮੁੱਖ ਸਕੱਤਰ ਸਾਹਿਬ ਨਾਲ ਹੋਏਗੀ। ਸੋ ਇਹ ਉਪਲਬਧੀ ਹੈ ਤੁਹਾਡੀ ਰੈਲੀ ਦੀ ਕਿ ਆਪਣੀਆਂ ਮੰਗਾਂ ਜਿਹੜੀਆਂ ਫਾਈਨਲ ਸਟੇਜ ਵੱਲ ਨੂੰ ਪਹੁੰਚ ਗਈਆਂ, ਮੀਟਿੰਗਾਂ ਦਾ ਸਿਲਸਿਲਾ ਚੱਲ ਗਿਆ। ਸੋ ਇਹਦੇ ਲਈ ਵੀ ਇੱਕ ਵਾਰੀ ਤਾੜੀਆਂ ਤੇ ਬਣ ਬਣਦੀਆਂ ਨੇ। ਦੂਸਰੀ ਗੱਲ, ਜਿਵੇਂ ਇਹਨਾਂ ਨੇ ਕਿਹਾ ਵੀ ਕੋਰਟ ਕੇਸ, ਕੋਈ ਸਾਥੀ ਇਹੋ ਜਿਹੇ ਹੋਣਗੇ ਜਿਹੜੇ ਕਹਿੰਦੇ ਕੋਰਟ ਕੇਸ ਨਹੀਂ ਕਰਨਾ। ਕਰਨ ਵਾਲੇ ਨੇ ਹੱਥ ਖੜੇ ਕਰਤੇ ਜਿਹੜੇ ਕਹਿੰਦੇ ਨਹੀਂ ਕੋਰਟ ਕੇਸ ਕਰਨਾ ਚਾਹੀਦਾ। ਭਾਈ ਹੋਰ ਜਿਹੜੀ ਇਹ ਲੰਬਾ ਕੰਮ ਜਾਏਗਾ, ਸਰਕਾਰ ਇਹ ਨਹੀਂ ਕਰੇਗੀ, ਸਰਕਾਰ ਨੂੰ ਬਹਾਨਾ ਮਿਲ ਜਾਏਗਾ ਵੀ ਇਹ ਕੋਰਟ ਦੇ ਵਿੱਚ ਕੇਸ ਹੈ, ਇਸ ਕਰਕੇ ਅਸੀਂ ਕੋਈ ਫੈਸਲਾ ਨਹੀਂ ਲੈਣਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਆ ਤੇ ਉਹ ਸਾਥੀ ਹੱਥ ਖੜੇ ਕਰਨ ਵੀ ਨਹੀਂ ਕੋਰਟ ਕੇਸ ਕਰਨਾ ਚਾਹੀਦਾ। ਸੋ ਮੇਰੇ ਸਾਥੀਆਂ ਨੂੰ ਬੇਨਤੀ ਹੈ, ਜ਼ਰੂਰ ਕਰਿਓ। ਕੱਲ ਨੂੰ ਨਾ ਗੱਲ ਹੋਵੇ ਕਿ ਲਓ ਜੀ ਅਸੀਂ ਤਾਂ ਚਾਹੁੰਦੇ ਨਹੀਂ ਤੁਸੀਂ ਜ਼ਬਰਦਸਤੀ ਹੱਥ ਖੜੇ ਕਰਾ ਲਏ, ਕਿਸੇ ਨੇ ਹੱਥ ਨਹੀਂ ਖੜਾ ਕੀਤਾ।
ਦੇਖਣ ਨੂੰ ਮਿਲ ਰਿਹਾ ਪੰਜਾਬ ਸੇ
ਮੈਂ ਫੇਰ ਹੱਥ ਖੜੇ ਕਰਾਨਾ ਕਿ ਜਿਹੜੇ ਚਾਹੁੰਦੇ ਆ ਕੋਰਟ ਕੇਸ ਵੀ ਹੋਣੇ ਚਾਹੀਦੇ ਆ ਤੇ ਇਵੇਂ ਸੰਘਰਸ਼ ਵੀ ਹੋਣੇ ਚਾਹੀਦੇ, ਹੱਥ ਖੜੇ ਕਰ ਦੋ।
ਤੇ ਬੈਠੇ ਨੇ।
ਸੋ ਬਹੁਤ ਸੰਮਤੀ ਨੇ ਸੌ ਪਰਸੈਂਟ ਸਾਥੀਆਂ ਨੇ ਇਹੀ ਚਾਹਿਆ। ਸੋ ਅਸੀਂ ਲੀਗਲ ਜਿਹੜੇ ਐਕਸਪਰਟ ਉਹਨਾਂ ਨਾਲ ਵੀ ਗੱਲਬਾਤ ਕਰ ਚੁੱਕੇ ਆ। ਤੁਹਾਡੇ ਕੋਲੋਂ ਸਾਡੇ ਕੋਲ ਜਿਹੜੀ ਐਪਲੀਕੇਸ਼ਨ ਵੀ ਆ ਚੁੱਕੀ ਹੈ ਵੀ ਕੋਰਟ ਕੇਸ ਕਰਨੇ ਚਾਹੀਦੇ ਆ। ਸੋ ਜਲਦੀ ਹੀ ਅਸੀਂ ਜਿਹੜਾ ਕੋਰਟ ਕੇਸ ਕਰ ਦੇਵਾਂਗੇ। ਇਹਦੇ ਨਾਲ ਨਾਲ ਇਹ ਨਾ ਸੋਚਿਓ ਕਿ ਰੈਲੀ ਹੋ ਗਈ ਤੇ ਕੰਮ ਖਤਮ ਹੋ ਗਿਆ, ਇਹ ਬਹਿ ਗਏ ਨੇ।
ਜਿਹੜਾ ਹੈ ਕਿਸ ਤਰ੍ਹਾਂ ਦੇ ਤੇ ਇਸ ਤੋਂ ਟਾਈਮ ਤੱਕ ਜਿਹੜੇ ਆ ਆਉਣ ਵਾਲੀਆਂ
ਰੈਲੀ ਤਾਂ ਖਤਮ ਹੋਣੀ ਸੀਗੀ। ਰੈਲੀ ਦਾ ਮਤਲਬ ਆ ਇੱਕ ਘੰਟੇ, ਦੋ ਘੰਟੇ, ਤਿੰਨ ਘੰਟੇ। ਰੈਲੀ ਆਪਾਂ ਇੱਥੇ ਸਮਾਪਤ ਕਰਾਂਗੇ, ਲੇਕਿਨ ਪੱਚੀ ਤਰੀਕ ਤੋਂ ਬਾਅਦ ਅਗਲੇ ਐਕਸ਼ਨਾਂ ਦੀ ਜਿਹੜੀ ਰੂਪਰੇਖਾ ਤਿਆਰ ਆ।
ਚੋਣਾਂ
ਜਿਹੜੇ ਅਸੀਂ ਐਕਸ਼ਨ ਕੱਲ ਤੋਂ ਸ਼ੁਰੂ ਕਰਨੇ ਸੀਗੇ, ਜਿਹੜੀ ਇਹ ਵੇਵ ਅਸੀਂ ਸੈਕਟਰੀਏਟ 'ਚ ਬਣਾਈ ਸੀ, ਇਹੀ ਵੇਵ ਡਾਇਰੈਕਟੋਰੇਟਾਂ 'ਚ ਬਣਨੀ ਸੀ ਤੇ ਉਸ ਤੋਂ ਬਾਅਦ ਪੰਜਾਬ ਪੱਧਰ ਦੀ ਮੀਟਿੰਗ ਬੁਲਾ ਕੇ ਸਾਂਝੇ ਮੁਲਾਜ਼ਮ ਮੰਚ ਦਾ ਮੁੜ ਗਠਨ ਕਰਕੇ ਇੱਕ ਵੱਡੀ ਲੜਾਈ ਦੇਣੀ ਸੀਗੀ। ਉਹ ਲੜਾਈ ਅਸੀਂ ਹੁਣ ਪੱਚੀ ਤਰੀਕ ਨੂੰ ਦੇਖਾਂਗੇ ਤੇ ਜੇ ਉਸ ਤੋਂ ਬਾਅਦ ਪੋਜ਼ਿਟਿਵਨੈਸ ਆਈ ਤਾਂ ਚੀਫ ਸੈਕਟਰੀ ਤੱਕ ਮੀਟਿੰਗ ਗਈ ਤਾਂ ਫਿਰ ਉਹ ਵੀ ਵੇਟ ਕਰਨੀ ਪਏਗੀ। ਐਕਸ਼ਨਾਂ ਦੀ ਕੋਈ ਕਮੀ ਨਹੀਂ ਆਏਗੀ, ਐਕਸ਼ਨ ਲਗਾਤਾਰ ਹੋਣਗੇ। ਆਹ ਐਕਸ਼ਨ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਤੁਸੀਂ ਅਗਲੇ ਐਕਸ਼ਨ ਦੇਖੋਗੇ, ਇਸ ਤੋਂ ਵੀ ਵੱਡੇ ਐਕਸ਼ਨ ਹੋਣਗੇ। ਸੋ ਦਿਲ ਛੋਟਾ ਨਹੀਂ ਕਰਨਾ, ਸਟੈਪ ਬਾਈ ਸਟੈਪ ਚੱਲਦੇ ਆ। ਕੋਈ ਵੀ ਮੰਗ ਆ, ਉਹ ਮੰਗ ਜਿਹੜੀ ਆ ਉਹ ਮੀਟਿੰਗਾਂ ਦੇ ਵਿੱਚੋਂ ਨਿਕਲਦੀ ਆ, ਮੀਟਿੰਗਾਂ ਦਾ ਸਿਲਸਿਲਾ ਚੱਲਦੇ ਰਹਿਣਾ ਚਾਹੀਦਾ। ਸੋ ਸਾਰਿਆਂ ਦਾ ਧੰਨਵਾਦ ਆ। ਤਗੜੇ ਹੋ ਕੇ ਜਾਣਾ, ਇਹ ਨਹੀਂ ਸੋਚਣਾ ਕਿ ਅੱਜ ਤੋਂ ਬਾਅਦ ਪਤਾ ਨਹੀਂ ਹੈ। ਕਈ ਲੋਕ ਕਹਿ ਰਹੇ ਸੀਗੇ ਡੀਏ ਮਿਲ ਰਿਹਾ, ਇਸ ਕਰਕੇ ਇਹ ਜਿਹੜੀ ਆ ਰੈਲੀ ਕਰਾਂ। ਉਹ ਪਤਾ ਹਰ ਇੱਕ ਸਦਾ ਇੱਕੋ ਹੀ ਡਾਇਲੋਗ, ਇੱਕੋ ਹੀ ਡਾਇਲੋਗ। ਕਈਆਂ ਦੀ ਮਾਨਸਿਕਤਾ ਬਦਲਦੀ ਨਹੀਂ। ਜਾਂ ਡੀਏ ਮਿਲ ਰਿਹਾ, ਉਹਨੂੰ ਪੁੱਛੇ ਪਤੰਦਰਾ ਜੇ ਮਿਲ ਰਿਹਾ, ਲੈ ਲਾ ਯਾਰ, ਤੇਰਾ ਹੀ ਦਵਾ ਦੇ ਸਾਨੂੰ, ਅਸੀਂ ਤਾਂ ਤਿਆਰ ਬੈਠੇ ਹਾਂ। ਡੀਏ ਤੇ ਜਿਹੜੀ ਟੀਮਾਂ ਆਈਆਂ ਹੋਈਆਂ ਸੀਗੀਆਂ, ਐਫਡੀ ਦੇ ਸੁਪਰਡੈਂਟ ਸਾਹਿਬ ਵੀ ਆਏ ਹੋਏ ਸੀ, ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ, ਉੱਥੇ ਗੱਲ ਜਦੋਂ ਮੀਟਿੰਗ 'ਚ ਪੁਆਇੰਟ ਹੋਇਆ, ਉਹ ਕਹਿੰਦੇ ਜੀ ਇਹਦੇ ਬਾਰੇ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਤਾਂ ਕੋਈ ਉੱਪਰੋਂ ਆਰਡਰ ਆਊਗਾ ਤੇ ਅਸੀਂ ਲੈਟਰ ਚੱਲਾਂਗੇ ਜਾਂ ਫਾਈਲ ਪੁੱਟ ਅਪ ਕਰਾਂਗੇ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਸੋ ਅੱਜ ਦੀ ਮੀਟਿੰਗ ਦੇ ਵਿੱਚ ਜੇ ਆਪਾਂ ਕਹੀਏ ਵੀ ਅਸੀਂ ਤੁਹਾਨੂੰ ਆ ਕੇ ਝੂਠਾ ਆਸ਼ਵਾਸਨ ਦੇ ਲਈਏ ਡੀਏ ਮਿਲ ਰਿਹਾ, ਸਾਨੂੰ ਨਹੀਂ ਪਤਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਕਿਉਂਕਿ ਗੱਲ ਜ਼ਰੂਰ ਹੋਈ, ਜਿਸ ਪੱਧਰ ਦੀ ਗੱਲ ਸੀ ਉਸ ਪੱਧਰ ਦੀ ਗੱਲ ਦੇ ਵਿੱਚ ਡੀਏ ਮਿਲਣਾ ਨਾਮੁਮਕਿਨ ਹੈ। ਉਹ ਪੱਧਰ ਹੋਰ ਆ, ਉਹ ਚੀਜ਼ ਜਿਹੜਾ ਸੈਕਟਰੀ ਸਾਹਿਬ ਦਾ, ਮੰਤਰੀ ਸਾਹਿਬ ਦਾ ਜਾਂ ਸੀਐਮ ਸਾਹਿਬ ਦਾ ਪੱਧਰ ਆ, ਉੱਤੇ ਇਹ ਚੀਜ਼ ਤੇ ਕਿਤੇ ਨਾ ਕਿਤੇ ਕੋਈ ਗੱਲਬਾਤ ਹੋ ਸਕਦੀ ਹੈ, ਉਵੇਂ ਨਹੀਂ ਹੋ ਸਕਦੀ। ਪੋਸਟਾਂ ਦੀ ਕ੍ਰੀਏਸ਼ਨ, ਉਹਦੇ ਬਾਰੇ ਥੋੜਾ ਜਿਹਾ ਚੀਫ ਸੈਕਟਰੀ ਸਾਹਿਬ ਨੇ ਨਾ ਨੁੱਕਰ ਇੱਕ ਵਾਰੀ ਕੀਤੀ ਸੀਗੀ, ਕਾਫੀ ਦੇਰ ਪਹਿਲੇ ਮਿਲੇ ਸੀਗੇ, ਲੇਕਿਨ ਉਹਨੂੰ ਵੀ ਅਸੀਂ ਕਹਿੰਦੇ ਸੀ ਕਿ ਕਿਹਾ ਅੱਜ ਕਿ ਜਿਹੜੀਆਂ ਸਾਡੀਆਂ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਟਿਵ ਮੰਗਾਂ ਨੇ, ਘੱਟੋ ਘੱਟ ਉਹ ਤੇ ਪੂਰੀਆਂ ਕਰੋ। ਜੇ ਉਹ ਨਹੀਂ ਪੂਰੀਆਂ ਕਰਨੀਆਂ ਤਾਂ ਫਿਰ ਐਕਸ਼ਨ ਤੇ ਹੋਣਗੇ ਹੀ ਹੋਣਗੇ। ਸੋ ਅੱਜ ਆਸ਼ਵਾਸਨ ਦਿੱਤਾ ਗਿਆ ਕਿ ਸੈਕਟਰੀਏਟ ਪੱਧਰ ਦੀਆਂ ਜਿਹੜੀਆਂ ਮੰਗਾਂ ਨੇ ਉਹ ਤੁਰੰਤ ਪੂਰੀਆਂ ਕੀਤੀ ਜਾਣਗੀਆਂ। ਮੀਟਿੰਗ ਬੁਲਾ ਲਈ ਗਈ ਆ। ਹੋਪ ਕਰਦੇ ਆ ਕਿ ਪੱਚੀ ਤਰੀਕ ਤੱਕ ਆਪਾਂ ਨੂੰ ਕੁਛ ਨਾ ਕੁਛ ਲੈਟਰਾਂ ਇਸ਼ੂ ਹੋਣ, ਆਪਣੇ ਹੱਥ ਪੱਲੇ ਕੁਛ ਆਵੇ ਤੇ ਉਹ ਤੋਂ ਬਾਅਦ ਆਪਾਂ ਅੱਗੇ ਨੂੰ ਦੇਖੀਏ ਕੀ ਕਰਨਾ, ਕਿਉਂਕਿ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨੇ ਇੱਥੋਂ ਦੀਆਂ ਮੰਗਾਂ ਕਰਤੀ ਤੇ ਇੱਥੇ ਕੋਈ ਵੱਡੇ ਐਕਸ਼ਨਾਂ ਦੀ ਲੋੜ ਨਹੀਂ ਪੈਂਦੀ। ਫਿਰ ਐਕਸ਼ਨ ਕੀ ਕਰਨੇ? ਫਿਰ ਪੰਜਾਬ ਪੱਧਰ ਤੇ ਐਕਸ਼ਨ ਕਰਨੇ। ਕਿਹਦੇ ਲਈ? ਡੀਏ ਲਈ। ਕਿਹਦੇ ਲਈ? ਪੁਰਾਣੀ ਪੈਨਸ਼ਨ ਲਈ। ਅੱਜ ਪੁਰਾਣੀ ਪੈਨਸ਼ਨ ਦੀ ਗੱਲ ਹੋਈ, ਉਹਨਾਂ ਨੇ ਕਿਹਾ ਪੁਰਾਣੀ ਪੈਨਸ਼ਨ ਤੇ ਗੱਲ ਹੀ ਨਹੀਂ ਚੱਲ ਰਹੀ, ਗੱਲ ਕਿਸ ਤੇ ਚੱਲ ਰਹੀ ਹੈ? ਯੂਪੀਐਸ ਤੇ। ਹੁਣ ਸਾਡੇ ਸਾਥੀਆਂ ਨੂੰ ਚਾਹੀਦੀ ਪੁਰਾਣੀ ਪੈਨਸ਼ਨ। ਅਸੀਂ ਗੱਲ ਕੀਤੀ ਵੀ ਤੁਸੀਂ ਇਹ ਯੂਪੀਐਸ ਤੇ ਕੰਮ ਕਰ ਰਹੇ, ਇਹ ਤਾਂ ਸਪਸ਼ਟ ਹੋ ਗਿਆ ਕਿ ਤੁਹਾਨੂੰ ਯੂਪੀਐਸ ਤੇ ਵਰਕ ਹੋ ਰਿਹਾ, ਓਲਡ ਪੈਨਸ਼ਨ ਸਕੀਮ ਤੇ ਨਹੀਂ। ਜਿਹੜੀ ਨੋ ਦੇਖੋ, ਦੋ ਦੋ ਧਾਰੀ ਸਰਕਾਰ ਜਿਹੜੀ ਹੈ, ਦੋ ਮੂੰਹੀ, ਇੱਕ ਬੰਨੇ ਤਾਂ ਕਹਿੰਦੀ ਅਸੀਂ ਨੋਟੀਫਿਕੇਸ਼ਨ ਕੀਤੀ ਆ ਓਪੀਐਸ ਦੀ ਤੇ ਦੂਸਰੇ ਪਾਸੇ ਯੂਪੀਐਸ ਦਾ ਕੰਮ ਚੱਲ ਰਿਹਾ, ਤੇ ਫਿਰ ਉਹ ਨੋਟੀਫਿਕੇਸ਼ਨ ਦਾ ਕੀ ਹੋਇਆ? ਸੋ ਸਮਝਣ ਦੀ ਕੋਸ਼ਿਸ਼ ਕਰੋ, ਇਹ ਸਰਕਾਰ ਨਾਲ ਨਿਪਟਣਾ ਬੜਾ ਟੇਢੀ ਖੀਰ ਆ। ਸੋ ਹੌਲੀ ਹੌਲੀ ਲੱਗੇ ਆ, ਮਾਹੌਲ ਇੱਥੇ ਆਪਾਂ ਬਣਾ ਲਿਆ, ਇਹ ਮਾਹੌਲ ਨੂੰ ਤੁਸੀਂ ਠੰਡਾ ਨਹੀਂ ਹੋਣ ਦੇਣਾ। ਅੱਗੇ ਅਸੀਂ ਮਾਹੌਲ ਬਣਾਵਾਂਗੇ, ਪੱਚੀ ਤਰੀਕ ਤੱਕ ਵੇਟ ਕਰਾਂਗੇ। ਸੋ ਆਪ ਸਭ ਦੇ ਹੌਸਲੇ ਨੂੰ ਸਲਾਮ ਆ ਤੇ ਇਵੇਂ ਹੀ ਤੁਸੀਂ ਸਾਨੂੰ ਵੀ ਹੌਸਲਾ ਅਫਜ਼ਾਈ ਕਰਦੇ ਰਹੋਗੇ ਤਾਂ ਕਿ ਅਸੀਂ ਅੱਗੇ ਵੀ ਐਕਸ਼ਨ ਕਰਦੇ ਰਹੀਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹੀਂ ਯਾਰ, ਗੱਲ ਹੀ ਨਹੀਂ ਬਣ ਰਹੀ, ਉਹ ਪਿੱਛੇ ਤੱਕ ਹੱਥ ਹੀ ਨਹੀਂ ਕੋਈ ਖੜਾ ਹੋ ਰਿਹਾ, ਆਵਾਜ਼ ਹੀ ਨਹੀਂ ਆ ਰਹੀ। ਘੱਟੋ ਘੱਟ ਆਪਣੇ ਏਕਤਾ ਦਾ ਤੇ ਆਪਾਂ ਕਰੀਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਖੜੇ ਹੋ ਜਾਓ, ਥੋੜੇ ਥੋੜੇ ਅੱਗੇ ਨੂੰ ਆ ਜਾਓ ਸਾਰੇ ਹੀ। ਫਿਰ ਵੀ ਆਪਾਂ ਜਾਣਾ, ਨਾਲੇ ਥੋੜਾ ਥੋੜੀਆਂ ਲੱਤਾਂ ਠੀਕ ਹੋ ਜਾਣਗੀਆਂ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਕੱਟੋ ਆਵਾਜ਼। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਸਾਥੀਆਂ ਨੂੰ ਬੇਨਤੀ ਹੈ ਵੀ ਛਬੀਲ ਵੀ ਪੀ ਕੇ ਜਾਣੀ ਆ, ਹੌਲੀ ਹੌਲੀ ਜਾਇਓ, ਆਰਾਮ ਨਾਲ ਛਬੀਲ ਪੀਂਦੇ ਹੋਏ ਜਾਇਓ, ਆਪ ਜੀ ਲਈ ਬਣਾਈ ਗਈ ਆ। ਸੋ ਅਗਲਾ ਜਿਹੜਾ ਪ੍ਰੋ- ਪ੍ਰੋਗਰਾਮ ਆ, ਅਸੀਂ ਪੱਚੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਆ ਕੇ ਫਿਰ ਕਰਾਂਗੇ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਮੈਸੇਜ ਕੀਤਾ, ਮੈਨੂੰ ਵੀਡੀਓ ਭੇਜ ਦੋਗੇ?
ਹਾਂ।